ਤੁਸੀਂ ਕਿਸੇ ਬੰਦੇ ਦੇ ਖਿਲਾਫ ਕਾਰਵਾਈ ਕਰਦੇ ਪਏ ਆ ਜਾਂ ਕਿਸੇ ਡੇਰੇ ਦੇ ਖਿਲਾਫ?
ਨਹੀਂ, ਵੇਖੋ, ਕਾਰਵਾਈ ਮੈਂ ਕਿਸੇ ਦੇ ਖਿਲਾਫ ਨਹੀਂ ਕੀਤੀ ਤੇ ਇਹ ਪਖੰਡੀ ਬਾਬਿਆਂ ਦਾ ਬਹੁਤ ਮਤਲਬ ਚੇਅਰਮੈਨ ਬਣਨ ਲਈ ਸਾਥ ਦੇ ਰਿਹਾ ਸੀਗਾ। ਉਹਨੇ 40,000 ਰੁਪਏ ਦੀ ਠੱਗੀ ਮਾਰੀ ਸੀ। ਸੰਗਤ ਨੂੰ ਬਹੁਤ ਮੈਂ ਜਾਗਰੂਕ ਕਰਨ ਲਈ ਬੇਨਤੀਆਂ ਕੀਤੀਆਂ ਵੀ ਤੁਹਾਡੀਆਂ ਬੱਚੀਆਂ ਨਾਲ ਸ਼ੋਸ਼ਣ ਕਰਦੇ ਆ ਇਹ ਜਿਹੜੇ ਲੋਕ, ਤੇ ਆਉਣ ਵਾਲੇ ਦਿਨਾਂ 'ਚ ਉਹਨਾਂ 'ਚ ਅਸੀਂ ਜਿਹੜੀ FIR ਦਰਜ ਕਰਾਵਾਂਗੇ। ਪਰ ਤੇ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ ਹਨਾ, ਤੇ ਬੰਦੇ ਨਾਲ ਵੀ ਕਿਸੇ ਨਾਲ ਵੈਰ ਨਹੀਂ, ਠੀਕ ਹੈ।
ਕੁਦਰਤ ਕੇ ਸਭ ਬੰਦੇ।
ਸਾਡੀ ਲੜਾਈ ਹੈ ਪਖੰਡ ਨਾਲ, ਉਹ ਕਿਸੇ ਵੀ ਧਰਮ ਵਿੱਚ ਹੁੰਦਾ ਅਸੀਂ ਉੱਥੇ ਅੜਾਂਗੇ। ਮਤਲਬ ਬਾਬਾ ਉਹਨੇ ਸਾਡੇ ਨਾਲ ਵੀ 25 ਲੱਖ ਰੁਪਏ ਦੀ ਠੱਗੀ ਮਾਰੀ।
ਕਿ ਉਹ ਜਿਹੜਾ ਉਹਨਾਂ ਪਿੱਛੇ ਇੱਕ ਡਰ ਆ ਕਿ ਇੱਕ ਪਰਿਵਾਰ ਨੂੰ ਮਤਲਬ ਕਿ ਵਾਧਾ ਫੁੱਲਦਾ ਦੇਖਣ ਵਾਸਤੇ, ਉਹ ਵੀ ਇੱਕ ਡਰ ਹੋ ਸਕਦਾ ਕਿ ਉਹਦੇ ਕਰਕੇ ਵੀ ਇਹ ਪ੍ਰੋਬਲਮਾਂ ਆਉਂਦੀਆਂ ਪਈਆਂ ਨੇ ਜਾਂ ਡੇਰਾਵਾਦ ਵੱਧਦਾ।
ਇਹ ਤਾਂ ਸ਼ੋਰ ਹੈ ਜੀ।
ਜਿਹੜੇ ਤੁਸੀਂ ਏਜੰਟਾਂ ਦੀ ਗੱਲ ਕਰ ਰਹੇ ਹੋ, ਭਾਨਾ ਸਿੱਧੂ ਵੀ ਬੜੇ ਟਾਈਮ ਤੋਂ ਇਸ ਸੰਘਰਸ਼ 'ਚ ਜੁੜਿਆ ਹੋਇਆ, ਏਜੰਟਾਂ ਤੋਂ ਕਈਆਂ ਤੋਂ ਪੈਸੇ ਵੀ ਦਵਾਏ ਆ, ਉਹਦੇ ਤੇ ਵੀ।
ਨਹੀਂ, ਭਾਨੇ ਸਿੱਧੂ ਦਾ ਬਹੁਤ ਵੱਡਾ ਯੋਗਦਾਨ ਹੈ ਜੀ।
ਹਾਂ,
ਉਹ ਮਤਲਬ ਪੰਜਾਬ ਦੇ ਹੱਕ ਸੱਚ ਲਈ ਤੁਰਿਆ।
ਬਸ ਉਹ ਗੋਲਕਾਂ ਖਾਤਰ ਜਿਹੜੀਆਂ ਪ੍ਰਧਾਨਗੀਆਂ ਲਈਆਂ ਜਾਂਦੀਆਂ,
ਹਾਂ, ਤੁਸੀਂ ਗੋਲਕ ਚੱਕ ਦਿਓ ਤੇ ਪ੍ਰਧਾਨ ਬਣਨ ਲਈ ਤੁਸੀਂ ਲੋਕਾਂ ਦੀਆਂ ਮਿੰਨਤਾਂ ਕਰ ਲਓਗੇ, ਕਿਸੇ ਨੇ ਮੂਹਰੇ ਨਹੀਂ ਲੱਗਣਾ।
ਉੱਥੇ ਵੀ ਪ੍ਰਧਾਨਗੀਆਂ ਦੇ ਪਿੱਛੇ ਮਤਲਬ ਲੋਕ ਇੱਕ ਦੂਜੇ ਦੀਆਂ ਪੱਗਾਂ ਲਾਹ ਦਿੰਦੇ ਨੇ।
ਗ੍ਰੰਥ ਦਾ, ਪੰਥ ਦਾ ਭੱਠਾ ਹੀ ਬਾਤ ਹੈ ਇਹਨਾਂ ਨੇ, SGPC ਨੇ।
ਖਾਲਸਾ ਰਾਜ ਬਾਰੇ ਕੀ ਵਿਚਾਰ ਨੇ? ਜੇ ਖਾਲਸਾ ਰਾਜ ਹੁੰਦਾ ਕੀ ਇਹੋ ਜਿਹੀਆਂ ਸਮੱਸਿਆਵਾਂ ਆਉਣੀਆਂ ਸੀ?
ਵੇਖੋ ਜੀ, ਸਿੱਖ ਨੂੰ ਸਿੱਖ ਨਾ ਮਾਰੇ, ਸਿੱਖ ਕੌਮ ਕਦੇ ਨਾ ਹਾਰੇ। ਇਹ ਵੇਖੋ ਜਿਹੜਾ ਖਾਲਸਾ ਰਾਜ ਹੈ, ਜਿਵੇਂ ਕਹਿ ਦਈਏ ਖਾਲਿਸਤਾਨ।
ਖਾਲਸਾ।